ਅੱਜ ਤੁਸੀਂ SSP ਦਫ਼ਤਰ ਮੰਗ ਪੱਤਰ ਲੈ ਕੇ ਪਹੁੰਚੇ ਹੋ, ਕਿਸ ਵਿਸ਼ੇ ਨੂੰ ਲੈ ਕੇ ਪਹੁੰਚੇ ਹੋ?
ਪੰਜਾਬ ਪੁਲਿਸ ਦੀ ਧੌਣ 'ਚ ਕਿੱਲਾ ਕੱਢਣ ਆਇਆ ਕਿ ਜਿਹੜੇ ਵੀ ਲੋਕਾਂ ਹੱਕ ਮੰਗਦੇ ਨੇ, ਉਹਨਾਂ ਤੇ ਪਰਚੇ ਦਰਜ ਕਰ ਰਹੇ ਨੇ, ਇਹ ਕਿੰਨੇ ਕੁ ਤੇ ਕਰ ਲੈਣਗੇ? ਸੋ ਪੂਰਾ ਪੰਜਾਬ ਕ੍ਰਾਂਤੀਕਾਰੀ ਪੰਜਾਬ ਹੈ, ਇਤਿਹਾਸ ਪੜ੍ਹ ਕੇ ਦੇਖ ਲੈਣ। ਇਹ ਪਰਚੇ ਪੁਰਚਿਆਂ ਤੋਂ ਇਹ ਕਿਰਤੀ ਲੋਕ ਨਹੀਂ ਡਰਦੇ। ਇਹ ਪੰਜਾਬ ਪੁਲਿਸ ਨੂੰ, SSP ਨੂੰ ਮੰਗ ਪੱਤਰ ਵੀ ਦੇਣਾ ਹੈ ਔਰ ਚੇਤਾਵਨੀ ਪੱਤਰ ਵੀ ਦੇਣਾ ਹੈ ਵੀ ਅਗਾਂਹ ਇਹੋ ਜਿਹਾ ਧਿਆਨ ਕਰ ਲੈ ਵੀ ਇਹ ਲਗਾਤਾਰ 5 ਸਾਲਾਂ ਬਾਅਦ ਇਹ ਸਾਰਾ ਕੁਝ ਬਦਲਣਾ ਹੈ, ਪਰ ਜਿਹੜੇ ਕਿਰਤੀ ਲੋਕ ਨੇ ਸਦਾ ਲੋਕਾਂ ਦੇ ਹੱਕ 'ਚ ਲੜਦੇ ਰਹਿਣਗੇ। ਜੇ ਇਹੋ ਜਿਹੀ ਤੇਰੀ ਪੁਲਿਸ ਲੋਕਾਂ ਤੇ ਗਲਤ ਪਰਚੇ, ਨਜਾਇਜ਼ ਪਰਚੇ ਦਰਜ ਕਰੇਗੀ, ਫਿਰ ਤੁਹਾਡਾ, ਕਿਉਂਕਿ ਤੁਸੀਂ ਵੀ ਕੱਲ੍ਹ ਨੂੰ ਲੋਕਾਂ ਦੀ ਲਪੇਟ 'ਚ ਆਉਣਾ ਹੈ, ਤੁਸੀਂ ਵੀ ਲੋਕਾਂ ਦੇ ਵਿੱਚੋਂ ਹੋ, ਸਮਾਜ ਦੇ ਵਿੱਚੋਂ ਹੋ। ਇਸ ਵਾਸਤੇ ਇਹ ਕ੍ਰਾਂਤੀਕਾਰੀ ਲੋਕ ਇਹ ਲੋਕਾਂ ਦੀ ਅਗਵਾਈ ਕਰਦੇ ਨੇ ਔਰ ਦੱਬੇ ਕੁਚਲੇ ਲੋਕਾਂ ਦੀ ਬਾਂਹ ਫੜਦੇ ਨੇ। ਇਸ ਵਾਸਤੇ ਕ੍ਰਾਂਤੀਕਾਰੀ ਲੋਕਾਂ ਤੇ ਜਿਹੜੇ ਕਿਰਤੀ ਕਰਨ, ਜਹਾਂ ਜਿਹੜੇ ਚੋਰ ਨੇ, ਠੱਗ ਨੇ, ਪੁਲਿਸ ਉਹਨਾਂ ਵਾਸਤੇ ਬਣੀ, ਉਹਨਾਂ ਤੇ ਕਰੇ, ਪਰ ਉਹ ਤਾਂ ਸ਼ਰੇਆਮ ਘੁੰਮ ਰਹੇ ਨੇ ਤੇ ਜਿਹੜੇ ਲੋਕਾਂ ਦੀ ਅਗਵਾਈ ਕਰ ਰਹੇ ਨੇ ਉਹਨਾਂ ਤੇ ਤੁਸੀਂ ਝੂਠੇ ਪਰਚੇ ਦਰਜ ਕਰ ਰਹੇ ਹੋ ਔਰ ਜਿਨ੍ਹਾਂ ਨੂੰ ਇਨਸਾਫ ਦੇਣਾ ਉਹਨਾਂ ਨੂੰ ਇਨਸਾਫ ਨਹੀਂ ਦੇ ਰਹੇ ਤੇ ਜਿਨ੍ਹਾਂ ਨੂੰ ਦੇਣਾ ਹੁੰਦਾ ਹੈ ਉਹਨਾਂ ਤੇ ਤੁਸੀਂ ਪਰਚੇ ਦਰਜ ਕਰ ਰਹੇ ਹੋ। ਇਸ ਵਾਸਤੇ ਸੰਯੁਕਤ ਕਿਸਾਨ ਮੋਰਚਾ ਅੱਜ ਇਕੱਠਾ ਹੋ ਗਿਆ ਹੈ, ਤੁਹਾਨੂੰ ਚੇਤਾਵਨੀ ਪੱਤਰ ਔਰ ਐਪਲੀਕੇਸ਼ਨ ਦੇਣ ਆਇਆ ਹੈ ਕਿ ਇਹੋ ਜਿਹਾ ਜਿਹੜਾ ਸਰਕਾਰਾਂ ਦੇ ਆਖੇ ਲੱਗ ਕੇ ਨਾ ਕਰੋ, ਕਿਉਂਕਿ ਤੁਸੀਂ ਸਾਡੇ ਪਬਲਿਕ ਸਰਵੈਂਟ ਹੋ, ਤੁਸੀਂ ਲੋਕਾਂ ਦੀ ਮਦਦ ਕਰਨੀ, ਲੋਕਾਂ ਦੀ ਰਖਵਾਲੀ ਕਰਨੀ ਹੈ। ਕਦੇ ਵੀ ਵਾੜ ਖੇਤ ਨੂੰ ਨਹੀਂ ਖਾਂਦੀ, ਜਦੋਂ ਵਾੜ ਖੇਤ ਨੂੰ ਖਾਣ ਲੱਗ ਜਾਈ ਫਿਰ ਖੇਤ ਨਹੀਂ ਬਚਦੇ, ਫਿਰ ਇਸ ਤਰ੍ਹਾਂ ਲਹਿਰਾਂ ਬਣ ਕੇ ਉੱਠੋਗੇ, ਫਿਰ ਤੁਹਾਡੇ ਵਾਸਤੇ ਬਚਣਾ ਔਖਾ ਹੈ। ਅਸੀਂ ਤੁਹਾਡੇ ਨਾਲ ਹਮਦਰਦੀ, ਤੁਹਾਡੇ ਨਾਲ ਰਲ ਮਿਲ ਕੇ ਚੱਲਣਾ ਹੈ, ਪਰ ਜੇ ਤੁਸੀਂ ਸਾਡੇ ਤੇ ਇਸ ਤਰ੍ਹਾਂ ਦਾ ਦੂਜਾ ਹਮਲਾ ਕਰੋਗੇ, ਬਿਨਾਂ ਗਲਤ ਨਜਾਇਜ਼ ਤੌਰ ਤੇ ਪਰਚੇ ਦਰਜ ਕਰੋਗੇ, ਫਿਰ ਸੰਯੁਕਤ ਮੋਰਚਾ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ।
ਕਿਸ ਚੀਜ਼ ਦਾ ਪਰਚਾ ਦਿੱਤਾ ਗਿਆ ਤੇ ਕਿੰਨਾ ਕਿੰਨਾ ਤੇ ਦਿੱਤਾ ਗਿਆ ਜੀ?
ਦੇਖੋ, ਇਹ ਕੋਈ ਪਹਿਲਾ ਪਰਚਾ ਨਹੀਂ ਹੈ। ਇਹ ਪੰਜਾਬ ਦੇ ਅੰਦਰ ਇੱਕ ਲਗਾਤਾਰ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਕਿ ਜੋ ਲੋਕ ਹੱਕ ਤੇ ਹਕੂਕ ਦੀ ਆਵਾਜ਼ ਬੁਲੰਦ ਕਰਦੇ ਹੈ, ਉਹਨਾਂ ਦੇ ਖਿਲਾਫ ਹੀ ਪੰਜਾਬ ਦੀ ਸਰਕਾਰ BJP ਦੀ ਜਿਹੜੀ ਫਾਸੀਵਾਦੀ ਗਵਰਨਮੈਂਟ ਦੇ ਇਸ਼ਾਰਿਆਂ ਹੇਠ ਉਹਨਾਂ ਲੋਕਾਂ ਦੇ ਉੱਪਰ ਪਰਚੇ ਕਰ ਰਹੀ ਹੈ। ਚਾਹੇ ਉਹ ਛੋਟਾ ਮੁੱਦਾ ਹੋਵੇ, ਚਾਹੇ ਵੱਡਾ ਹੋਵੇ, ਕਿਸਾਨੀ ਦਾ ਹੋਵੇ, ਮਜ਼ਦੂਰਾਂ ਦਾ ਹੋਵੇ, ਮੁਲਾਜ਼ਮਾਂ ਦਾ ਹੋਵੇ, ਸਾਰਿਆਂ ਦੇ ਉੱਪਰ ਇੱਕੋ ਤਰ੍ਹਾਂ ਦੇ ਜਿਹੜੇ ਹੈਗੇ ਵਾਰ ਕੀਤੇ ਜਾ ਰਹੇ ਹੈ। ਇਸੇ ਲੜੀ ਦੇ ਵਿੱਚ ਪਿਛਲੇ ਦਿਨੀਂ ਜਿਹੜਾ ਇੱਥੇ ਇੱਕ ਕਤਲ ਹੋਇਆ ਹੈ, ਉਹਨੂੰ ਲੈ ਕੇ ਜਿਹੜਾ ਪਰਿਵਾਰ ਸੀਗਾ ਨਿਆਂ ਲੈਣ ਦੇ ਲਈ ਇੱਥੇ ਧਰਨਾ ਲਾਇਆ, ਤਾਂ ਰਾਤ ਨੂੰ ਪੂਰੀ ਰਾਤ ਬੈਠੇ ਰਹੇ ਔਰ ਲਗਭਗ ਅਗਲਾ ਦਿਨ ਅੱਧਾ ਦਿਨ ਬੈਠੇ ਰਹੇ ਔਰ ਇਹ ਮੰਗ ਕਰਦੇ ਰਹੇ ਕਿ ਸਾਡਾ ਪਰਚਾ ਦਰਜ ਕੀਤਾ ਜਾਵੇ ਔਰ ਉਹਨਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਲੇਕਿਨ ਪੰਜਾਬ ਦੀ ਪੁਲਿਸ, ਇੱਥੇ ਫਾਜ਼ਿਲਕਾ ਦੀ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਅਣਗੌਲਿਆ ਕਰਕੇ, ਉਹਨਾਂ ਨੂੰ ਸਿੱਟ ਬਣਾ ਕੇ ਔਰ 15 ਦਿਨਾਂ ਦੇ ਵਿੱਚ ਕਾਰਵਾਈ ਕਰਨ ਦਾ ਜਿਹੜਾ ਇੱਕ ਝੂਠਾ ਔਰ ਗੰਦਾ ਪੀਲਾ ਜਿਹਾ ਭਰੋਸਾ ਦੇ ਕੇ ਤੇ ਉਹਨਾਂ ਨੂੰ ਉਠਵਾ ਦਿੱਤਾ ਗਿਆ। ਲੇਕਿਨ ਹੁਣ ਹੁੰਦਾ ਕੀ ਹੈ, ਜਿਹੜੇ ਕੱਲ੍ਹ ਪਰਸੋਂ ਇਹ ਇੱਕ ਪਰਚਾ ਦਰਜ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਤੇ ਨਾ ਹੋ ਕੇ ਜਿਹੜੇ ਪੀੜਤ ਧਿਰ ਹੈਗੇ ਆ, ਉਹਨਾਂ ਤੇ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। ਨਾਲ ਦੀ ਨਾਲ ਕੀ ਹੁੰਦਾ ਹੈ ਕਿ ਜਿਹੜੇ ਜਨਤਕ ਤੇ ਜਮਹੂਰੀ ਜਥੇਬੰਦੀਆਂ ਦੇ ਜਿਹੜੇ ਆਗੂ ਹੁੰਦੇ ਆ, ਉਹ ਜਿਹੜੇ ਉਹਨਾਂ ਦੀ ਹਿਮਾਇਤ ਕਰਨ ਆਉਂਦੇ ਆ, ਉਹਨਾਂ ਦੇ ਵੀ ਨਾਮ ਜਿਹੜੇ ਸ਼ਾਮਿਲ ਕੀਤੇ ਗਏ ਆ। ਸਾਡੇ ਵਿਦਿਆਰਥੀ ਆਗੂ ਮਮਤਾ ਲਾਧੂਕਾ, ਇੱਕ ਸਾਥੀ ਹੋਰ ਇਸੇ ਤਰ੍ਹਾਂ ਕਿਰਤੀ ਕਿਸਾਨ ਯੂਨੀਅਨ ਤੋਂ ਡਾਕਟਰ ਸੁਖਚੈਨ ਸਿੰਘ, ਇਹਨਾਂ ਸਾਥੀਆਂ ਤੇ ਜਿਹੜੇ ਪਰਚੇ ਕੀਤੇ ਗਏ ਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਅੱਜ ਮੰਗ ਪੱਤਰ ਦੇਣ ਆਏ ਆ ਕਿ ਇਹ ਵਰਤਾਰਾ ਠੀਕ ਨਹੀਂ ਹੈ। ਲੋਕਾਂ ਦੇ ਵਿਰੁੱਧ ਜਿਹੜਾ ਭੁਗਤਣਾ ਇਹ ਤੁਹਾਨੂੰ ਮਹਿੰਗਾ ਪਊਗਾ। ਇਹ ਪੰਜਾਬ ਦੀ ਸਰਕਾਰ ਦੇ ਇਸ਼ਾਰਿਆਂ ਤੇ ਜਿਹੜਾ ਤੁਸੀਂ ਕਰ ਰਹੇ ਹੋ ਇਹ ਠੀਕ ਨਹੀਂ ਹੈਗਾ। ਇਸ ਨੂੰ ਸਮਾਂ ਰਹਿੰਦਿਆਂ ਠੀਕ ਕਰ ਲਿਆ ਜਾਵੇ। ਇਸ ਕਰਕੇ ਅੱਜ ਚੇਤਾਵਨੀ ਦੇ ਰੂਪ ਦੇ ਵਿੱਚ ਔਰ ਮੰਗ ਪੱਤਰ ਦੇ ਰੂਪ ਦੇ ਵਿੱਚ ਇਹ ਜਿਹੜਾ ਪਰਚਾ ਪੀੜਤ ਧਿਰ ਤੇ ਕੀਤਾ ਗਿਆ ਔਰ ਸਾਡੇ ਆਗੂਆਂ ਤੇ ਪਰਚਾ ਕੀਤਾ ਹੈ, ਉਹਨੂੰ ਤੁਰੰਤ ਰੱਦ ਕੀਤਾ ਜਾਵੇ ਔਰ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੱਟਿਆ ਜਾਵੇ।
ਕੀਤਾ ਜਾਂਦਾ ਤੇ ਸੰਯੁਕਤ ਕਿਸਾਨ ਮੋਰਚੇ ਦੀ ਅਗਲੀ ਰਣਨੀਤੀ ਕੀ ਹੋਵੇਗੀ?
ਦੇਖੋ, ਸਾਡਾ ਕੰਮ ਹੈ ਸੰਘਰਸ਼ ਕਰਨਾ। ਇਹ ਤਾਂ ਕਦੇ ਹੋ ਹੀ ਨਹੀਂ ਸਕਦਾ ਨਾ ਜੀ, ਇਹ ਜਿਹੜਾ ਪਰਚਾ ਹੈ ਖਾਰਜ ਨਾ ਕਰੇ, ਕਿਉਂਕਿ ਅਸੀਂ ਉਸ ਜਿਹੜੀ ਗਵਰਨਮੈਂਟ ਨੂੰ ਝੁਕਾ ਕੇ ਆਏ ਹਾਂ, ਜਿਹੜਾ ਮੋਦੀ ਕਹਿੰਦਾ ਸੀ ਮੋਦੀ ਹੈ ਤਾਂ ਮੁਮਕਿਨ ਹੈ, ਮੈਂ ਜਿਹੜੀ ਗੱਲ ਕਹਿ ਦਿੰਦਾ ਉਹਦੇ ਤੋਂ ਕਦੇ ਪਿੱਛੇ ਨਹੀਂ ਪਰਤਿਆ। ਉਸ ਮੋਦੀ ਦੇ ਧੌਣ ਦੇ ਵਿੱਚ ਅਸੀਂ ਕਿੱਲਾ ਕੱਢ ਕੇ ਆਏ ਹਾਂ। ਸੋ ਇਹ ਤਾਂ ਕੋਈ ਵੱਡੀ ਗੱਲ ਨਹੀਂ ਗੀ। ਸੋ ਰੂਟੀਨ ਦੇ ਵਿੱਚ ਕਿਉਂਕਿ ਸਰਕਾਰ ਜੋ ਨਵਾਂ ਵਰਤਾਂਤ ਜਿਹੜਾ ਸਿਰਜ ਰਹੀ, ਜਿਸ ਤਰ੍ਹਾਂ ਦਾ ਨੈਰੇਟਿਵ ਸਿਰਜਿਆ ਜਾ ਰਿਹਾ, ਕਿਸ ਤਰ੍ਹਾਂ ਜਿਹੜੇ ਝੂਠੇ ਜਿਹੜੇ ਆ ਪਰਚੇ ਦਰਜ ਕੀਤੇ ਜਾ ਰਹੇ ਆ, ਕਿਸ ਤਰ੍ਹਾਂ ਜਿਹੜੇ ਫੇਕ ਐਨਕਾਊਂਟਰ ਜਿਹੜੇ ਆ ਉਹ ਕੀਤੇ ਜਾ ਰਹੇ ਆ। ਸੋ ਜਿਹੜੇ ਦੋਸ਼ੀਆਂ ਨੂੰ ਫੜਨਾ ਚਾਹੀਦਾ ਉਹਨਾਂ ਨੂੰ ਤਾਂ ਜਿਹੜਾ ਇਹਨਾਂ ਨੇ ਸੁਰੱਖਿਆ ਦੇ ਰੱਖੀ ਹੈ। ਅੱਜ ਜੇ ਗੈਂਗਸਟਰਵਾਦ ਦੀ ਗੱਲ ਕਰਦੇ ਆ ਕਿ ਪੰਜਾਬ 'ਚੋਂ ਗੈਂਗਸਟਰਵਾਦ ਜਿਹੜਾ ਖਤਮ ਕੀਤਾ ਜਾ ਰਿਹਾ, ਪਰ ਦੂਜੇ ਪਾਸੇ ਜਿਹੜਾ ਲਾਰੈਂਸ ਬਿਸ਼ਨੋਈ ਨਾਂ ਦਾ ਗੈਂਗਸਟਰ ਹੈ ਉਹਨੂੰ ਤਾਂ ਇਹਨਾਂ ਨੇ ਹਿਫਾਜ਼ਤ ਦੇ ਰੱਖੀ ਹੈ, ਗੁਜਰਾਤ ਜੇਲ੍ਹ ਦੇ ਵਿੱਚ ਇਹਨਾਂ ਨੇ ਬੰਦ ਕਰਕੇ ਰੱਖਿਆ ਹੈ। ਜੇ ਉਹਦੇ ਤੋਂ ਪੁੱਛਗਿੱਛ ਕਰਨੀ ਹੈ ਤਾਂ ਉੱਥੇ ਜਾ ਕੇ ਉਹਦੀ ਪੁੱਛਗਿੱਛ ਕੀਤੀ ਜਾਣੀ ਹੈ, ਉਹਨੂੰ ਜਿਹੜਾ ਪੰਜਾਬ ਨਹੀਂ ਲਿਆਇਆ ਜਾ ਸਕਦਾ। ਔਰ ਦੂਜੇ ਪਾਸੇ ਜਿਹੜੇ ਆਪਦੇ ਹੱਕਾਂ ਦੀ ਲੜਾਈ ਲੜਨ ਵਾਲੇ ਜਿਹੜੇ ਇਹਨਾਂ ਲੋਕਾਂ ਤੇ, ਕਿਰਤੀ ਲੋਕਾਂ ਤੇ ਜਿਹੜੇ ਝੂਠੇ ਜਿਹੜੇ ਮੁਕੱਦਮੇ ਜਿਹੜੇ ਦਰਜ ਕੀਤੇ ਜਾ ਰਹੇ ਆ। ਸੋ ਭਗਵੰਤ ਮਾਨ ਸਰਕਾਰ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਇਹ ਜਿਹੜੀ ਹੈ ਲੋਕ ਆਵਾਜ਼ ਹੈ ਇਹ ਦਬਣ ਵਾਲੀ ਨਹੀਂ। ਇੱਥੇ ਬੜੇ ਲੋਕ ਜਿਹੜੇ ਵੱਡੇ ਤੋਂ ਵੱਡੇ ਆਪਦੇ ਆਪ ਨੂੰ ਆਪ ਕਹਾਉਣ ਵਾਲੇ ਆਏ ਆ, ਲੋਕਾਂ ਦੀ ਆਵਾਜ਼ ਨੂੰ ਉਹ ਨਹੀਂ ਦਬਾ ਸਕੇ, ਤੂੰ ਕੋਈ ਵੱਡੀ ਸ਼ੈ ਨਹੀਂ ਹੈ।
ਤੇ ਜੋ ਪਰਚਾ ਸਰਕਾਰ ਨੇ ਕੀਤਾ ਉਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ?
ਵੇਖੋ, ਮੈਂ ਸੰਤਪਾਲ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਚਾਰ ਸਕੱਤਰ। ਦੱਸਣਾ ਚਾਹੁੰਦਾ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਦੀ ਲੋਕਾਂ ਤੇ ਤਸ਼ੱਦਦ ਢਾਹ ਰਹੀ ਹੈ, ਨਜਾਇਜ਼ ਪਰਚੇ ਕਰ ਰਹੀ ਹੈ, ਅੱਜ ਸਾਰੀਆਂ ਜਥੇਬੰਦੀਆਂ ਰਲ ਕੇ ਅਸੀਂ ਮੰਗ ਪੱਤਰ ਦੇਣ ਆਏ ਹਾਂ SSP ਨੂੰ ਵੀ ਜਿਹੜੇ ਜ਼ਬਰ ਹੋ ਰਹੇ ਨੇ ਇਹ ਬੰਦ ਕੀਤੇ ਜਾਣ ਤੇ ਲੋਕਾਂ ਨੂੰ ਜਾਂ ਜਥੇਬੰਦੀਆਂ ਨੂੰ ਅੱਗੇ ਜਿਹੜੇ ਪ੍ਰੋਗਰਾਮ ਉਲੀਕਣ ਲਈ ਨਾ ਮਜਬੂਰ ਕੀਤਾ ਜਾਵੇ। ਬਸ।
ਇਹ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜਾ ਅਣਐਲਾਨਿਆ ਪੁਲਿਸ ਸਟੇਟ ਬਣਾਇਆ ਹੋਇਆ ਹੈਗਾ, ਉਹਦੇ ਤਹਿਤ ਜਿਹੜੇ ਇੱਥੋਂ ਦੀ ਪੁਲਿਸ ਹੈਗੀ ਆ, ਉਹ ਕਿਸੇ ਨੂੰ ਵੀ ਬਿਨਾਂ ਕਿਸੇ ਗੱਲ ਤੋਂ ਚੁੱਕ ਲੈਂਦੀ ਹੈਗੀ ਆ, ਉਹਨਾਂ ਨੂੰ ਤਸੀਹੇ ਦਿੰਦੀ ਆ, ਕੁੱਟਦੀ ਮਾਰਦੀ, ਇੱਥੋਂ ਤੱਕ ਕਿ ਵੀ ਉਹਨਾਂ ਦੇ ਐਨਕਾਊਂਟਰ ਵੀ ਕਰ ਦਿੰਦੀ ਹੈਗੀ ਆ। ਤਾਂ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪੁੱਛ ਦੱਸ ਹੈ ਨਹੀਂ ਗੀ। ਉਲਟਾ ਇਹਨਾਂ ਨੂੰ ਦੇ ਕੇ ਇਹਨਾਂ ਦੇ ਅਹੁਦੇ ਜਿਹੜੇ ਇਹਨਾਂ ਦੀਆਂ ਤਰੱਕੀਆਂ ਪੋਸਟਾਂ ਇਹਨਾਂ ਨੂੰ ਕਰਕੇ ਤਰੱਕੀਆਂ ਦੇ ਕੇ ਤੇ ਇਹਨਾਂ ਨੂੰ ਵੱਡੇ ਅਹੁਦਿਆਂ ਤੇ ਵੀ ਬਿਰਾਜਮਾਨ ਕੀਤਾ ਜਾਂਦਾ ਹੈਗਾ। ਇਹ ਜਿਹੜੀ ਗੱਲ ਹੈਗੀ, ਜਿਹੜਾ ਸਤੀਰ ਵਾਲੇ ਦਾ ਗੁਰਪ੍ਰੀਤ ਲੜਕਾ ਹੈਗਾ, ਤਾਂ ਦੇਖੋ ਕਿੰਨੀ ਤਰਾਸਦੀ ਹੈਗੀ ਵੀ ਮਾਂ ਪਿਓ ਨੂੰ ਇਨਸਾਫ ਲੈਣ ਲਈ ਆਪਦੇ ਜਵਾਨ ਪੁੱਤ ਦੀ ਲਾਸ਼ ਜਿਹੜੀ ਰੋਡ ਤੇ ਰੱਖ ਕੇ ਜਿਹੜਾ ਇਨਸਾਫ ਮੰਗਣਾ ਪੈ ਰਿਹਾ ਹੈਗਾ। ਵੀ ਇਸ ਤਰ੍ਹਾਂ ਦੀ ਇਹ ਪੁਲਿਸ ਹੈ ਤਾਂ ਇਸੇ ਕੰਮ ਤੇ ਨਾ ਵੀ ਲੋਕਾਂ ਦੇ ਲਈ, ਲੋਕਾਂ ਦੀ ਸਰਵੈਂਟ ਹੈਗੀ ਹੈ, ਲੋਕਾਂ ਦੇ ਇਨਸਾਫ ਦੇਵੇ, ਤਾਂ ਉਲਟਾ ਜਿਹੜੇ ਉਹਨਾਂ ਨੇ ਤਾਂ ਕਤਲ ਕੀਤਾ ਜਾਂ ਉਹਨੂੰ ਮਾਰਿਆ ਕੁੱਟਿਆ ਹੈਗਾ, ਉਹ ਵੀ ਸਾਹਮਣੇ ਪ੍ਰੂਫ ਹੈਗੇ, ਉਹਨਾਂ ਦੇ ਪਰਚੇ ਕਰਨ ਦੀ ਬਜਾਏ ਉਲਟਾ ਜਿਹੜੇ ਪੇਰੈਂਟਸ ਹੈਗੇ ਆ ਜਾਂ ਜਿਹੜੇ ਉਹਨਾਂ ਦੀ ਪੀੜਤਾਂ ਦੀ ਸਹਾਇਤਾ ਦੇ ਵਿੱਚ ਆਵਾਜ਼ ਉਠਾਉਣ ਗਏ ਹੈਗੇ ਆ, ਜਿਵੇਂ ਦੋ ਸਟੂਡੈਂਟ ਯੂਨੀਅਨ ਦੇ ਮਮਤਾ ਲਾਧੂਕਾ ਤੇ ਅਦਿੱਤਿਆ, ਤੇ ਇਵੇਂ ਹੀ ਸਾਡੀ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸੁਖਚੈਨ ਸਿੰਘ, ਤੇ ਉਹਨਾਂ ਤੇ ਜਿਹੜਾ ਹੈਗਾ ਇਹਨਾਂ ਨੇ ਜਿਹੜੇ ਪਰਚੇ ਕੀਤੇ ਹੈਗੇ ਆ। ਤਾਂ ਇਹ ਜੇ ਸਰਾਸਰ ਜਿਹੜਾ ਗਲਤ ਹੈਗਾ, ਸਰਾਸਰ ਇਹ ਜਿਹੜੇ ਸਾਡੇ ਜਮਹੂਰੀ ਹੱਕ ਹੈਗੇ ਉਹਨਾਂ ਦੇ ਉੱਤੇ ਡਾਕਾ ਹੈਗਾ, ਤੇ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਅਧੀਨ ਜਿਹੜਾ SSP ਨੂੰ ਮੰਗ ਪੱਤਰ ਦੇਣ ਆਏ ਹੈਗੇ ਵੀ ਇਹ ਜਿਹੜੇ ਪਰਚੇ ਹੈਗੇ ਆ ਬਿਨਾਂ ਦੇਰੀ ਤੋਂ ਇਹ ਰੱਦ ਕੀਤੇ ਜਾਣ, ਤੇ ਨਹੀਂ ਫਿਰ ਇਹਦੇ ਲਈ ਜਿਹੜਾ ਹੈਗੇ ਅਸੀਂ ਲੰਬੇ ਵੱਡਾ ਸੰਘਰਸ਼ ਕੋਈ ਉਲੀਕਾਂਗੇ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਮੰਗ ਪੱਤਰ ਦੇ ਕੇ ਆਏ ਹੋ SSP ਸਾਹਿਬ ਨੂੰ, ਤੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਗਿਆ?
ਜੀ, ਅੱਜ ਮੰਗ ਪੱਤਰ ਦਿੱਤਾ ਜੋ ਪਿਛਲੇ ਦਿਨੀ ਇੱਕ ਰੋਡ ਜਾਮ ਹੋਇਆ ਸੀਗਾ ਕਤਲ ਦਾ ਪਰਚੇ ਨੂੰ ਕਰਵਾਉਣ ਨੂੰ ਲੈ ਕੇ, ਤੇ ਉਹਦੇ ਵਿੱਚ ਨਜਾਇਜ਼ ਤੌਰ ਤੇ ਪੀੜਤ ਧਿਰ ਤੇ ਤੇ ਕੁਝ ਆਗੂਆਂ ਤੇ ਜਿਹੜੇ ਸਪੋਰਟ ਦੇ ਵਿੱਚ ਗਏ, ਉਹਨਾਂ ਤੇ ਪਰਚਾ ਦਰਜ ਕਰ ਦਿੱਤਾ ਸੀ। ਉਸ ਮਾਮਲੇ ਤੇ ਅੱਜ ਅਸੀਂ SSP ਸਾਹਿਬ ਨੂੰ ਮਿਲੇ ਆ। ਉਹਨਾਂ ਨੇ ਭਰੋਸਾ ਦਿੱਤਾ ਹੈਗਾ ਕਿ ਇਹ ਜਿਹੜਾ ਪਰਚਾ ਜਿਹੜਾ ਜਲਦੀ ਖਾਰਜ ਕੀਤਾ ਜਾਊ, ਜਿਹਦੇ ਵਿੱਚ SHO Lekhraj ਵੀ ਬੈਠੇ ਸੀ। ਕਾਫੀ ਉਸ ਮੁੱਦੇ ਤੇ ਵੀ ਗੱਲਬਾਤ ਹੋਈ ਹੈ ਤੇ ਉਹ ਮੁੱਦੇ ਵਿੱਚੋਂ ਇਹੀ ਹੈ ਕਿ ਜਿਹੜਾ ਰੋਡ ਜਾਮ ਕਰਨਾ ਜਾਂ ਇਹ ਸਾਡਾ ਸੰਵਿਧਾਨਕ ਅਧਿਕਾਰ ਹੈਗੇ ਆ, ਧਰਨਾ ਲਾਉਣਾ ਵੀ ਸੰਵਿਧਾਨਕ ਅਧਿਕਾਰ ਆ। ਅਸੀਂ ਇਹ ਮੰਨਦੇ ਆ ਕਿ ਜੋ ਮਾਮਲਾ ਹੈਗਾ, ਪੂਰੇ ਮਾਮਲੇ ਦੀ ਤਫਤੀਸ਼ ਹੋਣੀ ਉਹ ਪੁਲਿਸ ਦਾ ਕੰਮ ਆ, ਹਨਾ, ਉਹ ਜਥੇਬੰਦੀ ਦਾ ਕੰਮ ਨਹੀਂ ਹੈ ਕਿ ਕੌਣ ਕੀ ਹੈ ਕਿਵੇਂ ਹੈ। ਤਫਤੀਸ਼ ਕਰੇ ਪੁਲਿਸ, ਜੋ ਕਾਰਵਾਈ ਜਿਹਦੇ ਤੇ ਬਣਦੀ ਉਹ ਕਰੇ, ਪਰ ਜਿਹੜਾ ਧਰਨਾ ਲਾਉਣ ਦਾ ਅਧਿਕਾਰ ਆ, ਰੋਡ ਜਾਮ ਕਰਨ ਦਾ ਅਧਿਕਾਰ ਆ, ਇਹਨੂੰ ਇਸ ਤਰ੍ਹਾਂ ਦਬਾਇਆ ਨਹੀਂ ਜਾਣਾ ਚਾਹੀਦਾ। ਇਹ ਗੱਲ ਕਰਕੇ ਆਏ ਆ ਤੇ ਉਹਨਾਂ ਨੇ ਇਹ ਭਰੋਸਾ ਦਿੱਤਾ ਕਿ ਇਹ ਜਿਹੜਾ ਪਰਚਾ ਖਾਰਜ ਹੋਊਗਾ।